ਕਿ ਚੱਲ ਨਹੀਂ ਮਾਤਾ ਜੀ ਸੰਦੜਾ ਪਿੰਡ ਤੋਂ ਮਿਲੇ ਸੀਗੇ ਸਾਡੇ ਟੀਮ ਦੇ ਮੈਂਬਰ ਬਲਦੀਪ ਵੀਰੇ ਹੁਣੇ ਮਾਤਾ ਜੀ ਨੂੰ ਸਾਡੇ ਕੋਲ ਲੈ ਕੇ ਆਏ ਸੀ ਮਾਤਾ ਜੀ ਦੀ ਹਾਲਤ ਹੈ ਜਿਹੜੀ ਉਹ ਬਹੁਤ ਖਰਾਬ ਸੀ ਜਿਵੇਂ ਮਾਤਾ ਠੀਕ ਨਹੀਂ ਹੈਗੇ ਉਵੇਂ ਇਹਨਾਂ ਦਾ ਬੇਟਾ ਵੀ ਠੀਕ ਨਹੀਂ ਤੇਰੇ ਗੁੱਛਾਂ ਨੂੰ ਬਾਜੀ ਬਾਬੂ ਆਖਦਾ ਬਾਪ ਆਖ ਕੋਈ ਨਾ ਮੈਂ ਤਾਂ ਗੁਲਪਤੀ ਮਾਤਾ ਜੀ ਆਪਣੇ ਘਰ ਜਾ ਰਹੀ ਹੈ ਆਪਣੇ ਪੁੱਤੇ ਨਾਲ ਆਪਣੀ ਪੁੱਤੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਾਤਾ ਜੀ ਮਿਲੇ ਸੀ ਜੀ ਸਾਨੂੰ ਵਾਹਿਗੁਰੂ ਜੀ ਮਾਤਾ ਜੀ ਸਾਨੂੰ ਮਿਲੇ ਸੀਗੇ ਜੀ ਕਲਾਪਤੀ ਇਹ ਮਾਤਾ ਜੀ ਸੰਧੜਾ ਪਿੰਡ ਤੋਂ ਮਿਲੇ ਸੀਗੇ ਸਾਡੇ ਟੀਮ ਦੇ ਮੈਂਬਰ ਬਲਦੀਪ ਵੀਰੇ ਹੁਣੇ ਮਾਤਾ ਜੀ ਨੂੰ ਸਾਡੇ ਕੋਲ ਲੈ ਕੇ ਆਏ ਸੀ ਮਾਤਾ ਜੀ ਦੀ ਹਾਲਤ ਹੈ ਜਿਹੜੀ ਉਹ ਬਹੁਤ ਖਰਾਬ ਸੀ ਮਾਤਾ ਜੀ ਦੇ ਪਰਿਵਾਰ ਨੂੰ ਲੱਭਣ ਵਾਸਤੇ ਵੀਡੀਓ ਸ਼ੇਅਰ ਕੀਤੀ ਸੀ ਫੇਸਬੁੱਕ ਤੇ ਤੇ ਅੱਜ ਮਾਤਾ ਜੀ ਦਾ ਪਰਿਵਾਰ ਮਿਲਣ ਆਇਆ ਮਾਤਾ ਜੀ ਇੱਕ ਵੰਨ ਬੁਲਾਇਓ ਰੋ ਦੇਖ ਖੜਜੋ ਕੋਲੇ ਖੜਜੋ ਕੋਲੇ ਪਛਾਣ ਤਾ ਰੇ ਹਾਂ ਭਾਂਜਾ ਨੂੰ ਕੀ ਬੋਲੇ ਗਏ ਕੋਲ ਸੇ ਹਮੇ ਬੁਯਾਤ ਨਹੀਂ ਕੇ ਰੋਈ ਮਾਤਾ भाई तो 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 कौन है जी मेहनत नहीं आई होती है, है। जे कौन है हुआ। उसको प्यार नहीं देना तो प्यार दो दादी से प्यार लो बेटा दीदी गाओ ऐसे करो ऐसे सिर के ऊपर हाथ रखो दादी घर से क्यों आ गई तू ये ढूंढ रहे थे तेरे को जे कितना परेशान थे तुम्हारे लिए ये तबालोए गए गए नहीं इसका नाम क्या है लड़की का इनी कौन, तो कौन है ना काले तम कौन ये कौन है और भी की ना हो भी, भी की और इसे नहीं की हां तो तू घर से क्यों गई थी बाहर मैंने सब कराया सवानी तक पर ले वाला खाना जब ठीक ना हो तो हो ना के ना बातें वो ही जलने को ढूंढ रहे थे पुलिस थाना में गए सब जगह पे ढूँढा तो सोची नहीं है ना। पता नहीं था। अरे हम लोग काम आरोप निकल गए पीछे पीछे निकल गयी घर पे एक बंदे को घर पे छोड़ना पड़ेगा साथ में तो मम्मी नहीं थी उस टाइम निकल गयी कोई देखा नहीं ਇਸ ਦਾ ਨਾਮ ਕਹ ਹੈ ਪੂਰਾ ਬੇਟਾ ਕੋਲਪਤੀ ਦੇਵੀ ਕੋਲਪਤੀ ਦੇਵੀ ਹਾਂ ਔਰ ਇਸ ਦੇ ਪਤੀ ਦਾ ਨਾਮ ਬਿਜਨਤ ਪ੍ਰਸ਼ਾਦ ਬਿਜਨਤ ਪ੍ਰਸ਼ਾਦ ਕहां के रहने वाले हो आप लोग बिहार के बिहार जिला सिवान। शिवान शिवान जी ਔਰ گاਉਂ ਕਾ ਨਾਮ ਕਹ ਹੈ ਬੰਗੜਾ ਬੰਗੜਾ ਬਾਂਗੜਾ ਇਹ ਮਾਤਾ ਜੀ ਆਪਣਾ ਪਿੰਡ ਦਾ ਨਾਮ ਬਾਂਗੜਾ ਦਾ ਦਿੰਦੇ ਸੀ ਕਿ ਉਹ ਪਤਾ ਨਹੀਂ ਸੀ ਲੱਗਦਾ ਕੁਛ ਵੀ ਉਹਨਾਂ ਨੇ ਵੀਰਾਂ ਨੇ ਵੀ ਸੰਦੜਾ ਵਾਲਿਆਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਸੀ ਵੀ ਮਾਤਾ ਜੀ ਦਾ ਕੁਝ ਘਰ ਪਰਿਵਾਰ ਪਤਾ ਲੱਗੇ ਪਰ ਨਹੀਂ ਸੀ ਲੱਗ ਰਿਹਾ ਉਹ ਵੀਰ ਇੱਥੇ ਮਾਤਾ ਜੀ ਨੂੰ ਲੈ ਕੇ ਸਾਡੇ ਕੋਲੇ ਸੁਪਨਿਆਂ ਦੇ ਘਰ ਪਹੁੰਚ ਗਏ ਤੇ ਸੁਪਨਿਆਂ ਦੇ ਘਰ ਲੈ ਕੇ ਆਏ ਮਾਤਾ ਜੀ ਨੂੰ ਮਾਤਾ ਜੀ ਨੂੰ ਡਿਮੈਂਸ਼ੀਆ ਦੀ ਪ੍ਰੋਬਲਮ ਇੰਨੀ ਜ਼ਿਆਦਾ ਵਧੀ ਹੋਈ ਆ ਉਹ ਵੀਰ ਮਾਤਾ ਜੀ ਨੂੰ ਬਾਹਰ ਬਿਠਾ ਕੇ ਸਾਡੇ ਨਾਲ ਗੱਲ ਕਰਨ ਲੱਗੇ ਅੰਦਰ ਆ ਗਏ ਤੇ ਮਾਤਾ ਜੀ ਇੱਥੋਂ ਗਾਇਬ ਹੋ ਗਏ ਉਹ ਇੱਥੇ ਆ ਕੇ ਉਹਨਾਂ ਨੇ ਸਾਨੂੰ ਦੱਸਿਆ ਮਾਤਾ ਜੀ ਲੱਭਦੇ ਨਹੀਂ ਕਿੱਧਰ ਚਲੇ ਗਏ ਆਸ-ਪਾਸੇ ਸਾਰੇ ਮਾਤਾ ਜੀ ਲੱਭੀ ਕਿਤੇ ਨਹੀਂ ਲੱਭੀ ਮਾਤਾ ਉਹ ਵਾਪਸ ਚਲੇ ਗਏ ਤੇ ਰਾਤ ਨੂੰ ਮਾਤਾ 9:00 ਵਜੇ ਇੱਥੇ ਪਿੱਛੇ ਟੈਂਟ ਵਾਲਿਆਂ ਦੇ ਪਲਾਟ ਆ ਉਹਨਾਂ ਦਾ ਸਮਾਨ ਪਿਆਸ ਆ ਉਹਦੇ ਵਿੱਚੋਂ ਨਿਕਲ ਕੇ ਮਾਤਾ ਰਾਤ ਨੂੰ ਬਾਹਰ ਆ ਗਈ ਤਾਂ ਫਿਰ ਅਸੀਂ ਚੰਦਰਾ ਵਾਲਿਆਂ ਨੂੰ ਕਾਲ ਕੀਤੀ ਵੀ ਮਾਤਾ ਲੱਭ ਗਈ ਆ ਮਾਤਾ ਤਾਂ ਇੱਥੇ ਹੀ ਆ ਫਿਰ ਉਹ ਦੁਪਹਿਰ ਦਿਨ ਸਵੇਰੋਂ ਫੇਰ ਆਏ ਬਲਦੀਪ ਵੀਰੇ ਹੁਣੀ ਉਹਨਾਂ ਨੇ ਆ ਕੇ ਫਿਰ ਸਾਨੂੰ ਦੱਸਿਆ ਵੀ ਮਾਤਾ ਜੀ ਸਾਨੂੰ ਚੰਦਨਾ ਪਿੰਡ ਚ ਘੁੰਮਦੇ ਮਿਲੇ ਨੂੰ ਕੋਈ ਮੋਟਰਸਾਈਕਲ ਵਾਲਾ ਇਸ ਕੋਈ ਮੋਟਰਸਾਈਕਲ ਤੇ ਉਹ ਛੋੜ ਕੇ ਗਿਆ ਵਾ ਚੰਦਨਾ گاؤں ਇਸਨੇ ਵੀ ਜੇਹੀ ਬੋਲਾ ਉਹ گاؤں ਵਾਲੋ ਲੋਕ ਜੋ ਛੋੜ ਕੇ ਗਏ ਹਨ ਉਹਨਾਂ ਨੇ ਵੀ ਜੇਹੀ ਬੋਲਾ ਵੀ ਇਸ ਕੋਈ ਮੋਟਰਸਾਈਕਲ ਤੇ ਛੋੜ ਕੇ ਗਿਆ ਵਾ ਕੋਈ ਘਰ ਫਰ ਨਹੀਂ ਤਾਂ ਕਿਸੇ ਨੇ ਨਹੀਂ ਦੇਖਿਆ ਇਹ ਕਹਿ ਤਾ ਐਸੇ ਕੌਣ ਐਸੇ ਕੌਣ ਛੋੜ ਸਕਦਾ ਐਸੇ पता उतना कल में हम लोग किसी से बोलचाल नहीं रखते हैं और तोपन आए कुछ ऐसा तो नहीं कोई जानबूझ के छोड़ गया या ऐसा नहीं।, नहीं हो ऐसा नहीं हुआ ऐसा नहीं हो सकता ऐसा नहीं हो सकता जहाँ गायत्री ने माताजी ने किसी से लिफ्ट ले लिया है ना मेरे को ऐसा ऐसा हो सकता है आगे भी चले जाते हैं हाँ, भी रहते हैं तो ऐसे ही चले जाते भी ही पहले भी? पहले भी। कितनी देर से यही है जो इनको प्रॉब्लम है वही पापा, पापा को भी है भी वही प्रॉब्लम है दोनों मतलब वही आप कितने भाई बहन हो हम दोनों कोई बात देखो ਬੱਚੇ ਮਿਹਨਤ ਕਰਦੇ ਆ ਕੱਪੜੇ ਦਾ ਸਟਿਚਿੰਗ ਦਾ ਕੰਮ ਕਰਦੇ ਕੱਪੜੇ ਸਲਾਈ ਦਾ ਕੰਮ ਕਰਦੇ ਘਰ ਦੇ ਵਿੱਚ ਹੀ ਛੋਟਾ ਜਿਹਾ ਕੰਮ ਆ ਲੁਧਿਆਣਾ ਸੁੰਦਰ ਨਗਰ ਕੇ ਪਾਸ ਰਹਤੇ ਹੋ ਆਪ ਲੋਗ ਸੁੰਦਰ ਨਗਰ ਮੇ 33 ਫੋਟਾ ਰੋਡ ਸੁੰਦਰ ਨਗਰ ਉੱਥੇ ਰਹਿੰਦੇ ਆ ਬਿਹਾਰ ਦੇ ਰਹਿਣ ਵਾਲੇ ਆ ਦੋਨੋਂ ਭੈਣ ਭਰਾ ਨੇ ਸਲਾਈ ਦਾ ਕੰਮ ਕਰਦੇ ਇਹਨਾਂ ਦੀ ਮੰਮੀ ਵੀ ਸਲਾਈ ਦਾ ਕੰਮ ਕਰਦੀ ਤੇ ਇਹਨਾਂ ਦੇ ਪਾਪਾ ਵੀ ਡਿਮੈਂਸ਼ੀਆ ਦੇ ਸ਼ਿਕਾਰ ਨੇ ਜਿਵੇਂ ਮਾਤਾ ਠੀਕ ਨਹੀਂ ਹੈਗੇ बेटा भी ठीक नहीं तेरे पाई को हर 15 रोज बाद फ्री में दवाई मिलती है लंगर लगता है दवाई का अच्छे डॉक्टर आते हैं डीएमसी सी एम से आप 4 तारीख का कैंप है हमारा जहाँ अभी टोकन लेके जाना जाते वक्त पापा को भी लेके आना इनको भी लेके आना अभी इनको दवाई हम इनकी ना आपको देंगे नहीं दस पंद्रह दिन चार तारीख को एक बार फिर लेके आना चेकअप कराना फिर महीने का दवाई मिल जाएगा आपको फिर हर महीने आके इनकी दवाई लेते जाना दोनों की तो माता जी ठीक तो नहीं होगी पर ऐसे घर से निकलना बंद हो जाएगी ठीक हो जाएगी थोड़ा अपने आप को पहचानना शुरू कर देगी और इसका दवाई का कोई खर्च नहीं आएगा पर एक दिन लगेगा आपका पूरा ਤੋਂ ਬਹੁਤ ਰਸ਼ ਹੁੰਦਾ ਹੈ ਨਾ ਸਾਰਾ ਦਿਨ ਲੱਗਦਾ ਹੈ ਦਵਾਈ ਲੈਣੇ ਕਿ ਤੇ ਆਪ ਲੋਗੋ ਨੂੰ ਦਵਾਈ ਲੈਣੇ ਆਣਾ ਪੜੇਗਾ ਦਾਦੀ ਕਾ ਵੀ ਔਰ ਪਿਤਾ ਜੀ ਕਾ ਕੋਈ ਖਰਚ ਨਹੀਂ ਫ੍ਰੀ ਆਏਗਾ ਠੀਕ ਹੈ ਤੇ ਕੁਲਪਤੀ ਮਾਤਾ ਅੱਜ ਆਪਣੇ ਘਰ ਜਾ ਰਹੀ ਆ ਆਪਣੇ ਪੋਤੇ ਨਾਲ ਆਪਣੀ ਪੋਤੀ ਨਾਲ ਉਹ ਵੀ ਬਹੁਤ ਲੱਭਦੇ ਫਿਰਦੇ ਸੀ ਵਿਚਾਰੇ ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਵੀ ਸਾਡੀ ਦਾਦੀ ਗਈ ਕਿੱਥੇ ਮਾਤਾ ਨੂੰ ਪਿਛਲੇ 3-4 ਸਾਲਾਂ ਤੋਂ ਡਿਮੈਂਸ਼ੀਆ ਵਾ ਭੁੱਲ ਜਾਂਦੇ ਨੇ ਯਾਦ ਆਸ਼ਤ ਹੈ ਨਹੀਂ ਅੱਗੇ ਵੀ ਕਈ ਵਾਰੀ ਘਰੋਂ ਨਿਕਲ ਜਾਂਦੇ ਨੇ ਪਰ ਨੇੜੇ ਤੇੜੇ ਮਿਲ ਜਾਂਦੇ ਆ ਫੜ ਲਿਆ ਲੱਭ ਜਾਂਦੇ ਆ ਐਸੇ ਤੋਂ ਨਹੀਂ ਹੋਊਗਾ ਕਿ ਵੀ ਦੂਰ ਚਲੇ ਗਏ ਤੇ ਪਹਿਲੇ ਕਦੀ ਗਲੀ ਮੈਂ ਹੀ ਗਲੀ ਮੈਂ ਡੈਕ ਗਲੀ ਮੈਂ ਲੱਗਦੀਆਂ ਗਲੀ ਮੈਂ ਪਹਿਲੀ ਵਾਰ ਇਤਨਾ ਦੁਰਾਈ ਹੈ ਤੇ ਪਹਿਲੀ ਵਾਰ ਇਹ ਇੰਨਾ ਜ਼ਿਆਦਾ ਦੂਰ ਆਏ ਮਾਤਾ ਜੀ 16 ਤਰੀਕ ਦੇ ਘਰੋਂ ਨਿਕਲੇ ਹੋਏ ਆ 19 ਤਰੀਕ ਨੂੰ ਸਾਨੂੰ ਮਿਲਦੇ ਆ ਤੇ ਅੱਜ 22 ਤਰੀਕ ਨੂੰ ਪਰਿਵਾਰ ਲੈਣ ਆ ਰਿਹਾ ਮਤਲਬ ਜਿਹੜਾ 6 ਦਿਨ ਮਾਤਾ ਨੇ ਕੱਟਿਆ 6ਾਂ ਦੇ ਵਿੱਚੋਂ 3 ਦਿਨ ਸਾਡੇ ਕੋਲ 3 ਦਿਨ ਸੜਕ ਤੇ ਕੱਟਿਆ ਮਾੜੀ ਇੰਨੀ ਗਰਮੀ ਦੇ ਵਿੱਚ ਇਹ ਮਾਤਾ ਇੱਕ ਛੋਟੀ ਸੀ ਹੱਥ ਦੇ ਵਿੱਚ ਲਾਠੀ ਸੀ ਤੇ ਕੱਪੜੇ ਸੀ ਬਸ ਪਤਲੇ ਜਿਹੇ ਪਾਏ ਹੋਏ ਇਦੈਂ ਘੁੰਮ ਰਹੀ ਜਲੋ ਠੀਕ ਅਕਲੂ ਲੈ ਲਾ ਅਰਦਾਸ ਕਰਿਓ ਮਾਤਾ ਲੈ ਲਾ ਕਲਾਬਤੀ ਵਾਸਤੇ ਇਹ ਠੀਕ ਹੋ ਕੇ ਆਪਣੇ ਬੱਚਿਆਂ ਚ ਰਵੇ ਇਹਦਾ ਬੇਟਾ ਵੀ ਬਿਮਾਰ ਆ ਉਹ ਵੀ ਠੀਕ ਨਹੀਂ ਦਿਮਾਗੀ ਉਹ ਵੀ ਠੀਕ ਹੋ ਜਵੇ ਆਪਣੇ ਪੋਤੇ-ਪੋਤੀਆਂ ਦੇ ਵਿੱਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਕਲਾਬਤੀ ਮਾਂ ਸਾਰੇ ਅਰਦਾਸ ਕਰੇ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਆਪਕੋ ਕੈਸੇ ਪਤਾ ਚਲਾ ਇਸ ਤੋਂ ਪਹਿਲੇ ਪਤਾ ਚਲਾ ਬਾਅਦ ਵਿੱਚ ਬਾਅਦੋਂ ਸੇ ਪਤਾ ਚਲਾ ਫੇਸਬੁੱਕ 'ਤੇ ਆਪਨੇ ਦੇਖਾ ਹਾਂ ਓਕੇ ਵੀਡੀਓ ਦੇਖ ਲਿਆ ਤਾਂ ਇਨਕਾ ਵੀਡੀਓ ਦੇਖ ਇਹ ਕੋ ਤੁਹਾਡੀ ਸ਼ੇਅਰ ਕੀਤੀ ਵੀਡੀਓ ਉਹਨਾਂ ਦੇ ਪੋਤੇ-ਪੋਤੀ ਤੱਕਰ ਪਹੁੰਚ ਗਈ। ਪਤਾ ਨਹੀਂ ਉਹ ਕਿਹੜੀ ਭੈਣ ਨੇ ਜਾਂ ਕਿਹੜੇ ਵੀਰ ਨੇ ਸ਼ੇਅਰ ਕੀਤੀ ਹੋ ਜਿਹੜੀ ਕਿਤੇ ਇਹਨਾਂ ਦੇ ਸਰਕਲ ਦੇ ਵਿੱਚ ਕਿਤਨੇ ਕਿਤੇ ਅੱਗੋਂ ਅਟੈਚ ਸੀ ਉਹ ਬੰਦਾ ਜਿਹੜਾ ਇਹਨਾਂ ਦੇ ਨਿਊਜ਼ ਫੀਡ ਦੇ ਉੱਪਰ ਉਹ ਵੀਡੀਓ ਆ ਗਈ। ਤੇ ਉਹ ਵੀਡੀਓ ਨੂੰ ਦੇਖ ਕੇ ਉਹ ਇੱਥੇ ਪਹੁੰਚਿਆ। ਤਾਂ ਹੀ ਅਸੀਂ ਬੇਨਤੀ ਕਰਦੇ ਹੁੰਨੇ ਭੈਣੋ ਭਰਾਵੋ ਸਾਡੀਆਂ ਇਹਨਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਸਾਡੇ ਕੋਲੇ ਹੋਰ ਨੇ। ਜਿੰਨਾਂ ਬਾਰੇ ਸਾਨੂੰ ਪਤਾ ਹੀ ਨਹੀਂ ਲੱਗਿਆ ਅਜੇ ਕਿ ਉਹ ਹੈ ਕੌਣ ਆ ਕਈ ਇਸ ਦੁਨੀਆ ਤੋਂ ਵੀ ਚਲੇ ਗਏ ਪਰ ਇਹ ਨਹੀਂ ਪਤਾ ਲੱਗ ਸਕੇ ਕਿ ਉਹ ਕੌਣ ਨੇ ਅੱਜ ਤੁਹਾਡੇ ਸਹਿਯੋਗ ਨਾਲ ਕਲਾਵਤੀ ਦੇ ਪੋਤਾ-ਪੋਤੀ ਲੈਣ ਆਏ ਧੰਨਵਾਦ ਆ ਬਲਦੀਪ ਵੀਰੇ ਦਾ ਹੈਪੀ ਵੀਰੇ ਦਾ ਗगन ਦਾ ਜਸਵੀਰ ਦਾ ਚੰਦਨਾ ਤੋਂ ਵੀਰੇ ਇਹ ਵੀਰੇ ਉਹ ਨਹੀਂ ਛੱਡ ਕੇ ਗਏ ਸੀ ਮਾਤਾ ਨੂੰ ਸਾਡੇ ਕੋਲੇ ਅਰਦਾਸ ਕਰਿਓ ਚੜ੍ਹਦੀ ਕਲਾ ਦੀ ਤੰਦਰੁਸਤੀ